ਸਤਿ ਸ੍ਰੀ ਅਕਾਲ। ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ। ਭਾਰਤੀ ਕਿਸਾਨ ਏਕਤਾ ਬੀਕੇਈ ਵੱਲੋਂ ਸਿਰਸਾ ਜ਼ਿਲ੍ਹੇ ਦੇ ਕਿਸਾਨਾਂ ਨਾਲ ਤਿੰਨ ਜਨਵਰੀ ਬੁੱਧਵਾਰ ਨੂੰ ਸਵੇਰੇ ਗਿਆਰਾਂ ਵਜੇ ਜਾਟ ਧਰਮਸ਼ਾਲਾ ਸਿਰਸਾ 'ਚ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ ਮੀਟਿੰਗ ਕੀਤੀ ਜਾ ਰਹੀ ਹੈ। ਕਿਸਾਨਾਂ ਦੀ ਮੀਟਿੰਗ ਸੱਦੀ ਗਈ ਹੈ ਭਾਰਤੀ ਕਿਸਾਨ ਏਕਤਾ ਵੱਲੋਂ। ਤੁਹਾਨੂੰ ਦੱਸ ਕਿ ਸਾਉਣੀ ਦੋ ਹਜ਼ਾਰ ਤੇਈ ਦੇ ਬੀਮੇ ਦੇ ਪ੍ਰੀਮੀਅਮ ਦੀ ਵਾਪਸੀ ਦੇ ਵਿਰੋਧ 'ਚ ਰੋਡੀ ਬਾਜ਼ਾਰ ਸਥਿਤ ਐਲਡੀਐਮ ਦਫ਼ਤਰ ਦਾ ਘਿਰਾਓ ਕਰਨ ਦਾ ਐਲਾਨ ਬੀਕੇਈ ਵੱਲੋਂ ਕੀਤਾ ਜਾ ਰਿਹਾ ਹੈ। ਇਸ ਕਰਕੇ ਸਮੂਹ ਕਿਸਾਨਾਂ ਨੂੰ ਤਿੰਨ ਜਨਵਰੀ ਨੂੰ ਬੁੱਧਵਾਰ ਨੂੰ ਜਾਟ ਧਰਮਸ਼ਾਲਾ, ਪੁਰਾਣਾ ਬੱਸ ਅੱਡਾ, ਸਿਰਸਾ 'ਚ ਪਹੁੰਚਣ ਦੀ ਬੀਕੇਈ ਵੱਲੋਂ ਅਪੀਲ ਕੀਤੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਭਾਰਤੀ ਕਿਸਾਨ ਏਕਤਾ ਬੀਕੇਈ ਵੱਲੋਂ ਸਿਰਸਾ ਜ਼ਿਲ੍ਹੇ ਦੇ ਕਿਸਾਨਾਂ ਨਾਲ ਤਿੰਨ ਜਨਵਰੀ ਨੂੰ ਬੁੱਧਵਾਰ ਨੂੰ ਜਾਟ ਧਰਮਸ਼ਾਲਾ ਸਿਰਸਾ 'ਚ ਵੱਡੀ ਮੀਟਿੰਗ ਕੀਤੀ ਜਾ ਰਹੀ ਹੈ। ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ ਵੱਡੀ ਮੀਟਿੰਗ ਹੈ। ਸਾਉਣੀ ਦੋ ਹਜ਼ਾਰ ਦੋ ਹਜ਼ਾਰ ਤੇਈ ਦੇ ਬੀਮੇ ਦੇ ਪ੍ਰੀਮੀਅਮ ਦੀ ਵਾਪਸੀ ਦੇ ਵਿਰੋਧ 'ਚ ਰੋਡੀ ਬਾਜ਼ਾਰ ਸਥਿਤ ਐਲਡੀਐਮ ਦਫ਼ਤਰ ਦਾ ਘਿਰਾਓ ਕਰਨ ਦਾ ਬੀਕੇਈ ਵੱਲੋਂ ਐਲਾਨ ਕਰ ਦਿੱਤਾ ਗਿਆ। ਆਓ ਸੁਣੀਏ ਕੀ ਕਿਹਾ ਕਿਸਾਨ ਆਗੂਆਂ ਨੇ।
ਕਿਸਾਨ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਗਰੇਜ਼ੀ ਨਵੇਂ ਸਾਲ ਦੀਆਂ ਪੂਰੇ ਸਮਾਜ ਨੂੰ, ਪੂਰੀ ਕਾਇਨਾਤ ਨੂੰ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕੀ ਅਰਦਾਸ ਕਿ ਇਹ ਨਵਾਂ ਸਾਲ ਹਰ ਇੱਕ ਵਰਗ ਲਈ, ਕਿਸਾਨ, ਮਜ਼ਦੂਰ, ਵਪਾਰੀ, ਕਰਮਚਾਰੀ, ਸਾਰਿਆਂ ਦੇ ਲਈ ਖੁਸ਼ੀਆਂ ਤੇ ਖੇੜੇ ਲੈ ਕੇ ਆਵੇ, ਸਾਰੇ ਤੰਦਰੁਸਤ ਰਹਿਣ, ਤਰੱਕੀਆਂ ਮਾਣਨ। ਤੇ ਇਸ ਭਰਾਵੋ, ਇੱਕ ਜ਼ਰੂਰੀ ਬੇਨਤੀ, ਅਪੀਲ ਹੈ ਵੀ ਆਉਣ ਵਾਲੀ ਤਿੰਨ ਜਨਵਰੀ ਬੁੱਧਵਾਰ ਨੂੰ ਸਵੇਰੇ ਗਿਆਰਾਂ ਵਜੇ ਜਾਟ ਧਰਮਸ਼ਾਲਾ, ਪੁਰਾਣਾ ਬੱਸ ਸਟੈਂਡ, ਸਰਸਾ ਵਿਖੇ ਇੱਕ ਆਪਣਾ ਸਰਸਾ ਜ਼ਿਲ੍ਹੇ ਦੇ ਕਿਸਾਨਾਂ ਦਾ ਇਕੱਠ ਰੱਖਿਆ ਗਿਆ ਹੈ। ਉਸ ਦਾ ਵਿਸ਼ਾ ਹੈ, ਜਿਵੇਂ ਕਿ ਕਈ ਦਿਨਾਂ ਤੋਂ ਕਿਸਾਨ ਸਾਥੀਆਂ ਦੇ ਫੋਨ ਆ ਰਹੇ ਨੇ, ਜਿਹੜਾ ਸਾਡਾ ਬੀਮਾ ਪ੍ਰੀਮੀਅਮ ਇਕੱਤੀ ਜੁਲਾਈ ਦੋ ਹਜ਼ਾਰ ਤੇਈ ਦੇ ਵਿੱਚ ਭਰਿਆ ਗਿਆ ਸੀ, ਖਰੀਫ ਦੋ ਹਜ਼ਾਰ ਤੇਈ ਦਾ, ਉਹ ਹੁਣ ਪੰਜ ਮਹੀਨਿਆਂ ਬਾਅਦ ਬੈਂਕ ਹੈ ਜਿਹੜੇ ਉਹ ਪੈਸੇ ਵਾਪਸ ਸਾਡੇ ਖਾਤੇ 'ਚ ਪਾ ਰਹੇ ਨੇ। ਸਭ ਨੂੰ ਪਤਾ ਹੈ ਵੀ ਗੁਲਾਬੀ ਸੁੰਡੀ ਦੀ ਮਾਰ ਹੇਠ ਸਾਡਾ ਨਰਮਾ ਆਇਆ ਸੀ, ਨਰਮੇ ਦੀ ਫਸਲ ਬਰਬਾਦ ਹੋ ਗਈ ਸੀ ਤੇ ਹੁਣ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਬੈਂਕਾਂ ਤੇ ਬੀਮਾ ਕੰਪਨੀ ਨੇ ਮਿਲ ਕੇ ਉਹ ਕਿਸਾਨਾਂ ਦਾ ਬੀਮਾ ਪ੍ਰੀਮੀਅਮ ਵਾਪਸ ਕੀਤਾ ਜਾ ਰਿਹਾ। ਉਸ ਦੇ ਵਿਰੋਧ ਦੇ ਵਿੱਚ ਤੇ ਉਸ ਦੇ ਨਾਲ ਨਾਲ ਜਿਹੜਾ ਸਾਡਾ ਮੁਆਵਜ਼ਾ ਸੀ ਦੋ ਹਜ਼ਾਰ ਵੀਹ ਦਾ, ਫਸਲ ਖਰਾਬੇ ਦਾ, ਖਰੀਫ ਦੋ ਹਜ਼ਾਰ ਵੀਹ ਦਾ, ਉਹ ਚਾਰ ਤਹਿਸੀਲਾਂ 'ਚ ਆ ਗਿਆ ਸੀ, ਲੇਕਿਨ ਉਹ ਕਿਸਾਨਾਂ ਦੇ ਖਾਤੇ 'ਚ ਨਾ ਪੈਣ ਕਰਕੇ ਵਾਪਸ ਚਲਾ ਗਿਆ ਸੀ। ਤੇ ਉਸ ਦੇ ਵਿੱਚ ਵੀ ਕਈ ਵਾਰ ਗੱਲਬਾਤ ਹੋਈ ਤੇ ਦਸ ਦਿਨ, ਪੰਦਰਾਂ ਦਿਨ ਕਰਦੇ ਕਰਦੇ ਅੱਜ ਸਾਲ ਇੱਕ ਟਪਾਤਾ ਹੈ ਉਹ ਮੁਆਵਜ਼ੇ ਦੀ ਮੰਗ ਨੂੰ ਲੈ ਕੇ। ਨਾਲ ਹੀ ਜਿਹੜਾ ਰਬੀ ਦੋ ਹਜ਼ਾਰ ਬਾਈ ਤੇਈ ਦੇ ਵਿੱਚ ਭਾਰੀ ਮੀਂਹ ਤੇ ਓਲਾ ਗੜੇਮਾਰੀ ਨਾਲ, ਓਲਾਵ੍ਰਿਸ਼ਟੀ ਦੇ ਨਾਲ ਜਿਹੜੀਆਂ ਫਸਲਾਂ ਸਾਡੀਆਂ ਖਰਾਬ ਹੋਈਆਂ ਸੀ ਰਬੀ ਦੀਆਂ, ਉਹਨਾਂ ਦੇ ਬੀਮੇ ਕਲੇਮ ਨੂੰ ਲੈ ਕੇ, ਨਾਲ ਨਾਲ ਹੋਰ ਜਿਹੜੀਆਂ ਮੰਗਾਂ ਹੈ, ਨਰਮੇ ਦੀ ਜਿਹੜੀ ਖਰੀਦ ਦੇ ਵਿੱਚ ਧਾਂਦਲੀ ਹੋ ਰਹੀ ਹੈ, ਕਿੰਨੂ ਵਾਲੇ ਕਿਸਾਨ ਹੈ ਸਾਡੇ ਉਹ ਘਾਟੇ ਜਾ ਰਹੇ ਹੈ, ਸਾਰੀਆਂ ਮੰਗਾਂ ਨੂੰ ਲੈ ਕੇ ਬੁੱਧਵਾਰ ਤਿੰਨ ਜਨਵਰੀ ਸਵੇਰੇ ਗਿਆਰਾਂ ਵਜੇ ਜਾਟ ਧਰਮਸ਼ਾਲਾ ਦੇ ਵਿੱਚ ਇਕੱਠੇ ਹੋਣਾ। ਇਹ ਜਾਟ ਧਰਮਸ਼ਾਲਾ ਪੁਰਾਣੇ ਬੱਸ ਸਟੈਂਡ ਦੇ ਕੋਲ ਹੈ। ਉੱਥੇ ਸਾਰੇ ਸਾਥੀਆਂ ਨੂੰ ਅਪੀਲ ਹੈ, ਸਰਸਾ ਜ਼ਿਲ੍ਹੇ ਦੇ ਕਿਸਾਨਾਂ ਨੂੰ ਅਪੀਲ ਹੈ ਕਿ ਆਪਾਂ ਸਾਰਿਆਂ ਨੇ ਤਿੰਨ ਜਨਵਰੀ ਸਵੇਰੇ ਗਿਆਰਾਂ ਵਜੇ ਜਾਟ ਧਰਮਸ਼ਾਲਾ, ਪੁਰਾਣਾ ਬੱਸ ਸਟੈਂਡ ਜਿਹੜਾ ਸਰਸੇ ਦਾ, ਉੱਥੇ ਇਕੱਠੇ ਹੋਣਾ ਤੇ ਇਕੱਠੇ ਹੋ ਕੇ ਇੱਕ ਐਲਡੀਐਮ ਦਾ ਵੀ ਘਿਰਾਵ ਕਰਨਾ, ਜਿਹੜਾ ਕਿ ਬੈਂਕਾਂ ਦਾ ਪੂਰੇ ਜ਼ਿਲ੍ਹੇ ਦਾ ਪ੍ਰਬੰਧਕ ਹੁੰਦਾ ਹੈ। ਉਸ ਨੂੰ ਵਾਰ-ਵਾਰ ਮੀਟਿੰਗਾਂ ਦੇ ਵਿੱਚ ਵੀ ਜਿਹੜਾ ਕਿਹਾ ਗਿਆ ਸੀ ਵੀ ਇਸ ਦੇ ਜਿਹੜੇ ਸਾਡੇ ਪ੍ਰੀਮੀਅਮ ਹੈ ਉਸ ਨੂੰ ਐਕਸੈਪਟ ਕੀਤਾ ਜਾਵੇ, ਬੀਮਾ ਪਾਲਿਸੀ ਲਾਗੂ ਕੀਤੀ ਜਾਵੇ, ਲੇਕਿਨ ਕਈ ਵਾਰ ਕਹਿਣ ਦੇ ਬਾਵਜੂਦ ਵੀ ਉਹਨਾਂ ਦੀ ਅਣਗਹਿਲੀ ਕਰਕੇ ਕਿਸਾਨਾਂ ਦਾ ਅੱਜ ਬੀਮਾ ਪ੍ਰੀਮੀਅਮ ਵਾਪਸ ਆ ਰਿਹਾ। ਉਹਨਾਂ ਸਾਰੀਆਂ ਮੰਗਾਂ ਨੂੰ ਲੈ ਕੇ ਅਸੀਂ ਇਕੱਠੇ ਹੋਣਾ ਤੇ ਇਸ ਕਰਕੇ ਸਾਰੇ ਸਾਥੀ ਜ਼ਰੂਰ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।